ਜਸਾ ਹੋ ਸਤਨਾਮ ਸ਼੍ਰੀ ਵਾਹਿਗੁਰੂ ਸਾਰੇ ਜੀ ਸੋਰਠ ਮਾਲਾ ਪਜਵਾ ਜੇਤਪਾਰ ਨਾ ਕਿ ਤੇ ਆਇਆ ਸੋ ਘਰ ਨਾਇ ਵਸਾਇਆ ਸੁਖ ਸਭ ਗੁਰ ਪਾਇਆ ਅੰਸੈ ਸਗਰ ਮੀਟਾਇਆ ਜਿਦ ਪਾਲਨ ਹਮ ਜਿਦਿਆ ਸੋ ਕਰਨ ਤੈਵਸਾਇਆ ਸੁਖ ਸਾਗੁਰੂ ਪਾਇਆ ਅੰਸਹਿ ਸਗਰ ਮਿਟਾਇਆ ਨਾਮ ਕੀ ਮੜਾਈ ਆੜ ਪੈਰ ਗੁੰਗਾਈ ਗੁਰੂ ਘੂਰੇ ਤੇ ਪਾਈ ਰਹਾ ਰੱਬ ਕੀ ਅਪਾਜ ਕਹਾਣੀ ਜਨ ਬੋਲੇ ਅੰਮ੍ਰਿਤ ਬਾਣੀ ਨਾਮ ਨਾਮ ਸੁਖਾਣੀ ਗੁਰੂ ਹੋਰੇ ਤੇ ਜਾਨੀ ਰਾਮ ਕੀ ਅਤਤ ਕਹਾਣੀ ਜਾਨੂ ਬੋਲਦਾ ਹੈ ਅੰਮ੍ਰਿਤ ਬਾਣੀ ਨਾਮ ਸੁਖਾਣੀ ਗੁਰੂ ਵਾਹਿ ਗੁਰਜੀ ਦਾ ਖੰਸਰ ਵਾਹਿ ਗੁਰਜੀ ਦੀ ਫਤਿਹ ੴ ਅੰਪਾਰ ਸਤਨਾਮ ਪ੍ਰਤਾਪੁ ਨਿਰਭਉ ਨਿਰਵੈਰ ਅਕਾਲ ਮੂਰਤ ਆਜੂਨੀ ਸੈਗੰ ਗੁਰਪ੍ਰਸਾਦ ੴ ਅੰਪਾਰ ਸਤਨਾਮ ਪ੍ਰਤਾਪੁ ਨਿਰਭਉ ਨਿਰਵੈਰ ਅਕਾਲ ਮੂਰਤ ਅਜੁਨੀ ਸੈਭੰ ਗੁਰਪਰਸਾਦ ਇਸੋ